ਕੁੱਤੇ ਦੇ ਵੀ ਯਾਰ, ਕੁੱਤੇ ਆਪਾਂ ਵੀ ਰੱਖਿਆ, ਕੋਈ ਬਾਹਰਲਾ ਅਵਾਰਾ ਕੁੱਤਾ ਹੁੰਦਾ, ਉਹਨੂੰ ਵੀ ਆਪਾਂ ਕੋਈ ਜ਼ਖਮੀ ਹੋਏ, ਉਹਨੂੰ ਕੋਈ ਆਪਾਂ ਉਹਦੇ ਮੱਲਮ ਪੱਟੀ ਲਾਉਣੇ ਆ। ਇਹਨਾਂ ਦੇ ਰੈਗੂਲਰ ਕਸਟਮਰ ਆ ਬਾਈ ਜੀ, ਇਹਨਾਂ ਨੇ ਇੱਥੋਂ ਤੱਕ ਨਹੀਂ ਕਿਹਾ ਵੀ ਤੁਸੀਂ ਮੈਂ ਤੁਹਾਡੀ ਹੈਲਪ ਕਰਦੇ ਆ। ਇਹ ਬਾਈ ਜੀ ਮੈਂ ਵੇਖੋ ਬੁਰਾ ਹਾਲ ਆ ਇਹਨਾਂ ਦਾ। ਇਹਨੇ ਉਦੋਂ ਬਾਅਦ ਮੈਨੂੰ ਕਹਿੰਦਾ, ਚਲੋ ਜੀ ਜਿਹੜਾ ਕੁਝ ਹੋ ਗਿਆ, ਚੱਲ ਕੋਈ ਕੋਈ ਜਾਨ ਤਾਂ ਨਹੀਂ ਗਈ, ਮੈਨੂੰ ਕਹਿੰਦਾ। ਇਹਦੀ ਵਰਡਿੰਗ ਆ ਬੰਦੇ ਦੀ। ਵਾਈਫ ਉਹਨੂੰ ਚੱਕਰ ਖਾ ਕੇ ਡਿੱਗੀ ਜਾਂਦੀ, ਵੋਮਟਿੰਗ ਤੇ ਵੋਮਟਿੰਗ ਕਰੀ ਜਾਂਦੀ ਸੀ। ਅਹ ਮੇਰੀ ਸਿਸਟਰ ਨੇ ਕਿਹਾ ਵੀ ਮੈਨੂੰ ਐਕਟਿਵਾ ਨਹੀਂ ਆਉਂਦਾ। ਇਹਨਾਂ ਨੇ ਕਿਸੇ ਬੰਦੇ ਨੇ ਆਏਂ ਨਹੀਂ ਕਿਹਾ ਵੀ ਤੁਹਾਨੂੰ ਅਸੀਂ ਚੱਕ ਕੇ ਹਸਪੀਟਲ ਲੈ ਕੇ ਜਾਂਦੇ ਆ। ਇਹ ਇਹਨਾਂ ਨੂੰ ਕਹੀ ਗਈ, ਪਲੀਜ਼ ਸਾਨੂੰ ਹਸਪੀਟਲ ਲੈ ਜਾਓ, ਐਮਰਜੈਂਸੀ ਅਸੀਂ ਹੁਣ ਲੈ ਕੇ ਜਾਂਦੇ ਆ ਵੀ ਸਾਨੂੰ ਵੀ ਨਹੀਂ ਠੀਕ ਮੇਰੀ ਭਾਬੀ। ਪਰ ਇਹਨਾਂ ਬੰਦਿਆਂ ਦੇ ਕੰਨ ਤੇ ਜਮਾਂ ਜੂੰ ਨਹੀਂ ਸਿੱਕ ਮਤਲਬ ਹੋਈ ਜੀ।
ਗੱਲ ਜੀ, ਕਸਟਮਰ ਸਾਡੇ ਬਹੁਤ ਪੁਰਾਣੇ, ਚਾਲੀ ਸਾਲ ਪੁਰਾਣੇ ਹੈ। ਨਾ ਇਹਨਾਂ ਦੀ ਆਪਣੇ ਨਾਲ ਕੋਈ ਦੁਸ਼ਮਣੀ ਹੈ, ਨਾ ਲਾਗ ਡਾਟ ਹੈ। ਇਹਨਾਂ ਨੇ ਪਾਣੀ ਮੰਗਿਆ, ਲੜਕੀ ਨਵੀਂ ਆਈ ਸੀ, ਉਹਨੂੰ ਪਤਾ ਨਹੀਂ ਸੀ, ਉਹਨੇ ਉਹ ਜਿਹੜਾ ਕੰਸਟਰੇਟ ਹੁੰਦਾ ਉਹ ਫੜਾਤੀ ਬੋਤਲ।
ਮੈਂ ਇੱਕ ਗੱਲ ਦੱਸੋ ਜੀ, ਅੰਕਲ ਮੇਰੇ ਛੋਟੇ ਛੋਟੇ ਬੱਚੇ ਅੰਕਲ ਹੋ ਗਏ, ਮੈਨੂੰ ਇੱਕ ਗੱਲ ਦੱਸੋ ਅੰਕਲ, ਇੱਕ ਗੱਲ ਦੱਸੋ, ਇੱਕ ਮਿੰਟ।
ਸਾਲ ਹੋ ਗਏ ਤੁਹਾਨੂੰ ਸਾਡੀ ਦੁਕਾਨ ਲੇਕਿਨ ਅਣਜਾਣੇ ਚ ਕਿਤੇ
ਅੰਕਲ, ਅਣਜਾਣੇ ਤੁਸੀਂ ਤਾਂ ਸੌਰੀ ਤੱਕ ਨਹੀਂ ਫੀਲ ਕੀਤਾ। ਉੱਤੋਂ ਤੁਸੀਂ ਮੇਰੀ ਗੱਲ ਸੁਣੋ ਅੰਕਲ, ਮੈਂ ਤੁਹਾਡੇ ਨਾਲ ਮੇਰੀ ਗੱਲ ਹੋਈ ਹੈ, ਮੈਂ ਕਿਹਾ ਇੱਕ ਗੱਲ ਸੁਣੋ, ਤੁਹਾਡੇ ਨਾਲ ਗੱਲ ਤੁਸੀਂ ਕਿਹਾ ਜੀ ਇਹਦਾ ਡਾਇਲੂਟ ਹੈ, ਇਹਨੂੰ ਪੀ ਕੇ ਕਿਹੜਾ ਬੰਦਾ ਮਰ ਜਾ ਜੀ। ਨਹੀਂ ਨਹੀਂ ਜੀ, ਪਲੀਜ਼ ਨਹੀਂ। ਨਹੀਂ ਨਹੀਂ ਅੰਕਲ, ਚਲੋ ਨਹੀਂ ਨਹੀਂ, ਕੋਈ ਨਾ, ਆਪਾਂ ਕਰਦੇ ਹਾਂ ਜੀ। ਇੱਕ ਮਿੰਟ ਬਾਈ ਜੀ,
ਤੁਸੀਂ ਸੌ ਗਾਲ ਕੱਢੋ।
ਇੱਕ ਮਿੰਟ, ਭਾਈ ਜੀ, ਮੈਂ ਤਾਂ ਅੰਕਲ ਮੇਰੀ ਗੱਲ ਸੁਣੋ।
ਪੁੱਛੋ ਕੁੜੀ ਨੂੰ, ਮੇਰੇ ਤਾਂ ਕੱਲ ਤਾਂ ਬੀਬੀ
ਅਸੀਂ ਇੱਥੇ ਜੀ ਇੱਕੀ ਦਾ ਤੁਸੀਂ ਸਾਨੂੰ ਪੁੱਛਿਆ ਤੱਕ ਨਹੀਂ, ਬਾਤ ਨਹੀਂ ਪੁੱਛੀ ਸਹੀ ਰਾਤ ਦੇ ਤਾਂ ਸਾਨੂੰ ਸਾਰੀ ਰਾਤ ਸਾਡੀ ਨੀਂਦ ਹਰਾਮ ਕਰਤੀ। ਜੇ ਤੁਸੀਂ ਕਹਿੰਦੇ ਆ ਤੁਹਾਡੇ ਨਾਲ ਸਾਡੇ ਇੰਨੇ ਰਿਲੇਸ਼ਨ ਸੀ, ਤੁਹਾਨੂੰ ਸਾਡਾ ਘਰ ਨਹੀਂ ਪਤਾ ਸੀ? ਫਿਰ ਤੁਸੀਂ ਘਰੇ ਆਏ, ਤੁਸੀਂ ਪੁੱਛਿਆ ਤੱਕ ਵੀ ਹਾਂਜੀ ਬੇਟੀ ਕਿਵੇਂ ਆ? ਨਹੀਂ ਨਹੀਂ ਅੰਕਲ, ਇਹ ਗੱਲ ਨਹੀਂ ਜੀ, ਪਲੀਜ਼ ਸੌਰੀ, ਇਹ ਮੇਰੀ ਮਾਫੀ ਹੈ ਜੀ। ਨਹੀਂ, ਆਪਾਂ ਇੱਥੇ ਗੱਲ ਕਰ ਲੈਂਦੇ ਹਾਂ।
ਮੈਂ ਕੀ ਗੱਲ
ਆਏ ਸਾਰਾ ਬਾਜ਼ਾਰ ਹੀ ਖੜਾ। ਇਹ ਜ਼ਮਾਨਾ ਇੱਕ ਮਿੰਟ, ਮੈਂ ਆ ਗਿਆ, ਆ ਗਿਆ।
ਤੁਸੀਂ ਵੀ ਆਓ।
ਇੱਕ ਮਿੰਟ, ਇੱਕ ਕਾਲ ਕਰ।
ਆ ਜਾਓ ਬਾਈ ਜੀ, ਆ ਜਾਓ।
ਆ ਗਿਆ, ਆ ਗਿਆ, ਬੇਨਤੀ ਜੀ।
ਟ੍ਰਾਂਸਫਾਰਮਰ ਅਸੀਂ ਉੱਥੇ ਸੀ ਛੱਤ ਤੋਂ ਇਹ ਤੋਂ ਬਾਹਰ ਨਾ ਮੁੜੇ ਵੀ ਜਦੋਂ ਇੱਕਦਮ ਸਾਨੂੰ ਫੋਨ ਗਿਆ ਇਹਨਾਂ ਦਾ, ਉਹ ਮੈਂ ਕਿਹਾ ਤੁਹਾਨੂੰ ਆਪੇ ਪਹੁੰਚਾਉਣਗੇ ਉੱਥੇ ਹਸਪੀਟਲ ਤਾਂ ਤੁਹਾਨੂੰ ਪਹੁੰਚਾਉਣਾ ਚਾਹੀਦਾ ਸੀ ਨਾ, ਜਾਣਾ ਚਾਹੀਦਾ ਸੀ ਮਗਰ।
ਕੱਲ ਤਾਂ ਇੰਨਾ ਬੀਪੀ ਵਧਿਆ ਪਿਆ, ਉੱਥੇ ਨਹੀਂ ਗਿਆ।
ਇਹ ਗ੍ਰੈਂਡ ਹੋ ਗਏ। ਉਹ ਗੱਲ ਜੀ, ਕਸਟਮਰ ਸਾਡੇ ਬਹੁਤ ਪੁਰਾਣੇ, ਚਾਲੀ ਸਾਲ ਪੁਰਾਣੇ ਹੈ। ਨਾ ਇਹਨਾਂ ਦੀ ਆਪਣੇ ਨਾਲ ਕੋਈ ਦੁਸ਼ਮਣੀ ਹੈ, ਨਾ ਲਾਗ ਡਾਟ ਹੈ। ਇਹਨਾਂ ਨੇ ਪਾਣੀ ਮੰਗਿਆ, ਲੜਕੀ ਨਵੀਂ ਆਈ ਸੀ, ਉਹਨੂੰ ਪਤਾ ਨਹੀਂ ਸੀ, ਉਹਨੇ ਉਹ ਜਿਹੜਾ ਕੰਸਟਰੇਟ ਹੁੰਦਾ ਉਹ ਫੜਾਤੀ ਬੋਤਲ, ਉਹਨਾਂ ਨੇ ਮੂੰਹ ਨਾਲ ਲਾਈ ਤੇ ਛੱਡਤੀ। ਇਸ ਗੱਲ ਨਾਲ ਇੰਨੀ ਗੱਲ ਹੋਈ, ਇੰਨੀ ਬਾਤ ਹੈ।
ਤੁਸੀਂ ਮਹਿਸੂਸ ਕੀਤਾ ਸਭ
ਹਾਂ, ਅਸੀਂ ਤਾਂ ਇਸ ਗੱਲ ਦੀ ਸੌਰੀ ਫੀਲ ਕੀਤੀ ਹੈ ਉਹਨਾਂ ਨੂੰ ਵੀ ਇਹ ਬਹੁਤ ਗਲਤ ਕੰਮ ਹੋਇਆ ਤੇ ਉਹਨਾਂ ਨੇ ਇਸ ਗੱਲ ਨੂੰ ਜ਼ਿਆਦਾ
ਹਸਪੀਟਲ ਦਾਖਲ ਵੀ ਹੋਏ ਆ।